ਫੌਜੀ ਦਾ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰਦੇ ਹੋਏ ਥਾਣਿਆਂ ਦੇ ਚੱਕਰ ਮਾਰ ਰਿਹਾ ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਉਹਨਾਂ ਨੂੰ ਹਲੇ ਤੱਕ ਇਨਸਾਫ ਨਹੀਂ ਦਿੱਤਾ ਮਾਮਲਾ ਗੱਡੀ ਦੇ ਖੜਾਉਣ ਨੂੰ ਲੈ ਕੇ ਹੋਇਆ ਜਿਸ ਤੋਂ ਬਾਅਦ ਤਕਰਾਰ ਵਾਜੀ ਹੁੰਦੀ ਹੈ ਤਾਂ ਫਿਰ ਫੌਜੀ ਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਨੇ ਜਿਹਦੀ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਆ ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਉਲਟਾ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਜਿਹਦੇ ਚਲਦੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਗੱਲਬਾਤ ਦੱਸੀ ਐ ਤਾਂ ਹੁਣ ਦੇਖਣਾ ਹੋਵੇਗਾ ਕਿ ਪ੍ਰੈਸ ਮੁੰਡੇ ਦਾ ਮੈਂ ਬਾਬਾ ਲਾਦਾ ਠੀਕ ਹੈ ਜੀ ਤਰੀਕੇ ਦੇ ਤੇ ਉਸ ਦਿਨ ਰਾਤ ਨੂੰ ਇਹ 9:00 9:00 ਵਜੇ ਦੀ ਗੱਲ ਐ ਇਹ ਪਹਿਲਾਂ ਮੈਨੂੰ ਫੋਨ ਕੀਤਾ ਵੀ ਮੈਂ ਸ਼ਹਿਰੋਂ ਆ ਰਿਹਾ ਤੇ ਗੱਡੀ 'ਤੋਂ ਬੱਖ ਨੂੰ ਕਰੋ ਮੈਂ ਕਿਹਾ ਮੈਂ ਕਿਹਾ 9:00 9:00 ਟਾਈਮ ਹੋ ਗਿਆ ਤੇ ਰਾਤ ਨੂੰ ਅਸੀਂ ਨਹੀਂ ਜਾਣਾ ਮੈਂ 9:30 ਵਜੇ ਸੌ ਜਾਣਾ ਹੁੰਨਾ ਤੇ ਇਸ ਕਰਕੇ ਮੈਂ ਰੋਟੀ ਦਾ ਟਿਕਾਣਾ ਲੰਮਾ ਪਿਆ ਕੇ ਤੇ ਇਹ ਆਏ ਦੋ ਜਣੇ ਪਹਿਲਾਂ ਤਾਂ ਮੁੰਡੇ ਦਾ ਪੀ ਆ ਕਹਿੰਦਾ ਚਾਬੀ ਦਿਓ ਗੱਡੀ ਦੀ ਮੈਂ ਕਹਾ ਜੀ ਮੈਂ ਚਾਬੀ ਨਹੀਂ ਦੇਣੀ ਰਾਤ ਨੂੰ ਤੇ ਗੱਡੀ ਲਾਲਾ ਹੋਰ ਜਗਾ ਤੇ ਤੇ ਸਵੇਰ ਨੂੰ ਜਿੱਥੇ ਕਹਾਂਗਾ ਉੱਥੇ ਲਾ ਲਾਂਗੇ ਫੇ ਮਗਰੇ ਜੀ ਮੁੰਡਾ ਨਾਲੇ ਮੁੰਡਾ ਆ ਗਿਆ ਡੰਡੇ-ਡੰਡੇ ਫੜਿਓ ਸੀ ਨਾਲ ਨਿਹਰੇ ਦਾ ਸਾਨੂੰ ਕੋਈ ਪਤਾ ਨਹੀਂ ਲੱਗਾ ਤੇ ਆਹ ਚਾਬੀ ਦੇ ਚਾਬੀ ਦਿਓ ਮੈਂ ਕਹ ਨਹੀ ਦੇਣੀ ਚਾਬੀ ਇਹਨ ਗਾਲਾਂ ਕੱਢਦਾ ਇੱਥੋਂ ਹੀ ਗਾਲਾਂ ਆ ਪੈਂਣ ਦੀਆਂ ਗਾਲਾਂ ਕੱਢਦਾ ਗੰਦੀਆਂ ਗਾਲਾਂ ਕੱਢਦਾ ਚਲਾ ਗਿਆ ਤੇ ਜਾਨੋ ਫਿਰ ਕੁੜੀ ਮੇਰੀ ਕਹਿੰਦੀ ਡੈਡੀ ਕਿ ਤੇ ਭੰਨੇ ਨਾ ਦੇਵੇ ਮੈਂ ਗੱਡੀ ਲੈ ਮੈਂ ਚੱਲ ਫੜ ਦਿੰਨੀ ਇਹ ਤੁਰ ਮੈਂ ਵੀ ਨਾਲ ਹੀ ਚਲਾ ਗਿਆ ਅਜੇ ਗੱਡੀ ਨੂੰ ਹੱਥ ਪਾਦਾ ਇਹਨੇ ਬੇਸਵਾਲ ਕੱਢਿਆ ਜੀ ਗੱਡੀ ਦੀ ਭੰਨ ਦਿੱਤਾ ਸ਼ੀਸ਼ਾ ਬਟੈਂਟ ਪਾ ਦਿੱਤਾ ਭੰਨ ਦਿੱਤੀ ਗੱਡੀ ਇਹਦੇ ਅਹੀ ਲਾਣੀ ਜੀ ਗੱਡੀ ਇੱਥੇ ਤੁਸੀਂ ਨਹੀਂ ਲਾਣੀ ਨਾ ਉਹਦੀ ਜਗ੍ਹਾ ਹੈ ਤਾਂ ਨਾ ਖਾਦੀ ਅਈ ਤੇ ਕਿਸੇ ਦੇ ਕਰ ਲਾਂਦਾ ਉਹ ਉਹਨਾਂ ਦਾ ਕੰਮ ਚੱਲਦਾ ਕਰਦਾ ਤਾਂ 10 ਦਿਨ ਵਾਸਤੇ ਲਾਈ ਸੀ ਇਹ ਜੀ ਮੈਂ ਲਾਣੀ ਸੀ ਵੈਸੀ ਭੰਨ ਭੁੰਨ ਕੇ ਤੇ ਗਾਲ ਮੈਂ ਆਵੇ ਲਾ ਦੂੰ ਲੱਖ 2 ਲੱਖ ਵੀ ਲੱਗਾ ਮੈਂ ਲਾ ਦੂੰਗਾ ਮੈਂ ਗਾਲ ਮੈਂ ਸਾਰਾ ਟੱਬਰੇ ਮਾਰ ਦੂੰਗਾ ਇਦਾਂ ਮੈਂ ਧਮਕੀਆਂ ਇਦਾਂ ਦਿੱਤੀਆਂ ਸਾਡਾ ਮਹੱਲੇ ਵਾਲਿਆਂ ਕੋ ਭਾਵੇਂ ਪੁੱਛ ਲਓ ਅਸੀਂ ਸਾਡੇ ਤੋਂ ਕੋਈ ਨਹੀਂ ਬੋਲਿਆ ਹੁਣ ਮੈਂ ਮੇਰਾ ਮੁੰਡਾ ਆਰਮੀ ਵਿੱਚ ਆ ਉਹ ਦੇਸ਼ ਦੀ ਸੇਵਾ ਕਰਦਾ ਤੇ ਅਸੀਂ ਤਿੰਨੋ ਜਣੇ ਘਰ ਥੇ ਤੇ ਉਹਨੇ ਬਦਮਾਸ਼ੀਆਂ ਕਰਦਾ ਤੇ ਬਦਮਾਸ਼ਾਂ ਨੂੰ ਆਇਆ ਸਾਡੇ ਘਰ ਤਾਂ ਕੇਸ ਪਹਿਲੇ ਵੀ ਚੱਲਦਾ ਹੈ। ਪਠਾਨਕੋਟ ਵੀ ਇਹਦੇ ਮੁੰਡੇ ਦੇ ਕੇਸ ਚੱਲਦੇ ਰਹੇ। ਤੇ ਜਿੱਥੇ ਜਾਂਦਾ ਬਦਮਾਸ਼ੀਆਂ ਕਰਦਾ ਹੈ। ਜੋਰਾ ਜਲ ਹੁਣ ਉਹ ਦੀ ਸਿਆਣੇ ਬਿਆਣੇ ਹੈਗੇ। ਅਸੀਂ ਕੀ ਕਰ ਸਕਦੇ ਹਾਂ? ਮੁੰਡਾ ਵੀ ਤੁਹਾਡਾ ਆਇਆ ਸੀਗਾ ਤੁਸੀਂ। ਮੁੰਡਾ ਸਾਡਾ ਬਾਅਦ ਚ ਆਇਆ ਜੀ, ਛੁੱਟੀ ਲੈ ਕੇ ਜਦੋਂ ਉਹਨੂੰ ਪਤਾ ਲੱਗਾ ਜੀ ਫਿਰ ਉਹ ਉਹਨਾਂ ਤੋਂ ਛੁੱਟੀ ਲੈ ਕੇ ਆ ਹਫ਼ਤੇ ਦੀ। ਹੂੰ ਹੂੰ ਹੂੰ। ਅਸੀਂ ਉਹਨੂੰ ਕਿਹਾ ਵੀ ਤੂੰ ਨਹੀਂ ਕੁਝ ਵੀ ਕਰਨਾ। ਅਸੀਂ ਉਹਨੇ ਕੁਛ ਨਹੀਂ ਕੀਤਾ ਚਿੱਠੀ ਅਸੀਂ ਚਿੱਤਰੋ ਚਿੱਠੀ ਵੀ ਪਹੁੰਚਦੀ ਹੈ ਤੇ ਚਿੱਠੀ ਹੁਣ ਇਹਨਾਂ ਕੋ ਪਹੁੰਚੀ ਜਾਂ ਨਹੀਂ ਪਹੁੰਚੀ ਇਹਦੇ ਬਾਰੇ ਕੋਈ ਪਤਾ ਨਹੀਂ ਮਾਲਾ ਅੱਜ ਪਹਿਲੀ ਤਰੀਕ ਦਾ ਕੇਸ ਹੋਇਆ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਬਸ ਸਾਨੂੰ ਇਹੀ ਪੁਲਿਸ ਵਾਲੇ ਤੇ ਕੁਛ ਨਹੀਂ ਬਣਦਾ ਜੀ ਤੁਸੀਂ ਰਾਜੀਨਾਮਾ ਕਰੋ ਰਾਜੀਨਾਮਾ ਕਰੋ ਦੋ ਵਾਰੀ ਸੱਦਿਆ ਦੋ ਵਾਰੀ ਰਾਜੀਨਾਮਾ ਅਸੀਂ ਅਸੀਂ ਨਹੀਂ ਕਰਨਾ ਰਾਜੀਨਾਮਾ ਜੋ ਉਹਦਾ ਦੋ ਵਾਰੀ ਮੁੰਡਾ ਆਇਆ ਉਹਦਾ ਪੀ ਨਹੀਂ ਆਇਆ ਫੇਰ ਮੈਂ ਕਹਾਂ ਉਹਦਾ ਡੈਡੀ ਆਊਗਾ ਬਲਬੀਰ ਸਿੰਘ ਠੀਕ ਕਰਾਂਗੇ ਗੱਲਬਾਤ ਐਨੀ ਗੱਲਾਂ ਪਹਿਲੀ ਤਰੀਕਾ ਕੇਸ ਅੱਜ 24 ਤਰੀਕ ਹੋ ਗਈ ਆ ਕੋਈ ਕਾਰਵਾਈ ਪੁਲਿਸ ਨੇ ਐਨੀ ਕੀਤੀ ਹੋਈ ਨਹੀਂ ਡਿਪਾਰਟਮੈਂਟ ਵੱਲੋਂ ਚਿੱਠੀਆਂ ਵੀ ਪਾਈਆਂ ਵੀ ਆ ਹਾਂਜੀ ਡਿਪਾਰਟਮੈਂਟ ਵੱਲੋਂ ਚਿੱਠੀਆਂ ਨੂੰ ਪਾਈਆਂ ਵੀ ਆ ਉਹ ਚਿੱਠੀਆਂ ਚਿੱਠੀਆਂ ਪੰਜ ਜਗ੍ਹਾ ਭੇਜਦੀਆਂ ਜੀ ਮੁੰਡੇ ਨੇ ਹੂੰ ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਕੋਈ ਸੁਣਾਈ ਨਹੀਂ ਹੂੰ ਹੂੰ ਅਜੇ ਤੱਕ ਵੀ ਕੋਈ ਬڑے ਛੋਟੇ ਹੁਮ ਸਾਡੀ ਗੱਡੀ ਕਬਾੜ ਵਿੱਚ ਖੜੀ ਆ ਟੁੱਟੀ ਪਈ ਆ ਅਸੀਂ ਕਦੇ ਜਾ ਨਹੀਂ ਸਕਦੇ ਉਹ ਬڑے ਛੋਟੇ ਹੁਮ ਦਾ ਮਤਲਬ ਇੰਨੇ ਅਰਜ਼ੀਆਂ ਦੇਣ ਦੇ ਬਾਵਜੂਦ ਵੀ ਕੁਝ ਨਹੀਂ ਕਰ ਸਕੇ। ਹਾਂ। ਜੀ ਨਾਮ ਜੀ ਦੱਸੋ। ਮੇਰਾ ਨਾਮ ਡਿੰਪਲ ਹੈ। ਡਿੰਪਲ ਜੀ ਕੀ ਗੱਲ ਹੋਈ ਸੀ ਉਹਦੀ? ਸਰ ਉਸ ਦਿਨ ਸਾਨੂੰ ਨਾ ਫੋਨ ਆਇਆ ਸਾਨੂੰ ਇੱਕ ਦੋ ਦਿਨ ਤੋਂ ਇਹ ਕਾਲ ਹੀ ਕਰਕੇ ਇਹ ਡੇਲੀ ਇਹ ਚੀਜ਼ ਕਹਿੰਦੇ ਹੁੰਦੇ ਸੀਗੇ ਕਿ ਆਪਣੀ ਗੱਡੀ ਸਾਈਡ ਤੇ ਕਰੋ, ਗੱਡੀ ਸਾਈਡ ਤੇ ਕਰੋ। ਮੈਂ ਇਹਨਾਂ ਨੂੰ ਕਿਹਾ ਕਿ ਰਾਤ ਨੂੰ ਇਹ ਟਾਈਮ ਤੇ ਕਿਤੇ ਨਾ ਸ਼ਾਰਟਸ ਪਾਉਂਦੇ ਆਪਣੇ ਘਰ ਦੇ ਅੰਦਰ ਮੈਂ ਬਾਹਰ ਨਹੀਂ ਨਿਕਲਣਾ ਰਾਤ ਦੇ ਟਾਈਮ ਦਿਨੇ ਮੈਨੂੰ ਜਿੱਥੇ ਜਗ੍ਹਾ ਮਿਲਦੀ ਸੀ ਮੈਂ ਉੱਥੇ ਗੱਡੀ ਖੜੀ ਕਰ ਦਿੰਦੀ ਸੀ ਉੱਥੇ ਬੰਦੇ ਵੀ ਖੇਲਦੇ ਆ ਕਈ ਆਪਣੀ ਬਾਈਕਸ ਵੀ ਲਗਾਉਂਦੇ ਆ ਕਈਆਂ ਦੀ ਗੱਡੀ ਵੀ ਖੜੀ ਹੁੰਦੀ ਕਈ ਕੁਲਫੀ ਵਾਲੇ ਕੋਈ ਰੱਦੀ ਵਾਲੇ ਆ ਕਈ ਆਪਣੀਆਂ ਚੀਜ਼ਾਂ ਉੱਤੇ ਖੜੀਆਂ ਕਰ ਦਿੰਦੇ ਸੀਗੇ ਮੈਨੂੰ ਰਾਤ ਨੂੰ ਮੈਂ ਨਹੀਂ ਰਾਤ ਨੂੰ ਨਿਕਲਦੀ ਸੀ ਕਿਉਂਕਿ ਅਸੀਂ ਆਪਣਾ ਰੋਟੀ ਪਾਣੀ ਦਾ ਵੀ ਦੇਖਣਾ ਖਾ ਪੀ ਕੇ ਅਸੀਂ ਆਪਣਾ ਗੇਟ ਨੂੰ ਲੋਕ ਲਾ ਕੇ ਅੰਦਰ ਬਹਿ ਜਾਂਦੇ ਸੀਗੇ ਕਿ ਅਸੀਂ ਨਹੀਂ ਨਿਕਲਣਾ ਇਹਨਾਂ ਨੇ ਫੋਨ ਕੀਤਾ ਮੇਰੇ ਫਾਦਰ ਨੂੰ 9:30 9:00 ਕਵਰੇ ਦੇ ਕਰੀਬ ਕਿ ਅਸੀਂ ਆ ਰਹੇ ਹਾਂ ਆਪਣੀ ਗੱਡੀ ਸਾਈਡ ਤੇ ਕਰੋ ਅਸੀਂ ਉਹਨਾਂ ਨੂੰ ਕਿਹਾ ਕਿ ਮੇਰੇ ਫਾਦਰ ਨੇ ਕਿਹਾ ਕਿ ਅਸੀਂ ਗੱਡੀ ਸਵੇਰ ਨੂੰ ਕਰ ਦਾਂਗੇ ਜਿੱਥੇ ਤੁਸੀਂ ਕਹੋਗੇ ਹੁਣ ਨਹੀਂ ਨਾ ਮੈਂ ਨਿਕਲਣਾ ਤੇ ਉਹ ਕਹਿੰਦੇ ਸਾਨੂੰ ਵੀ ਚਾਬੀ ਦੇ ਦਿਓ ਅਸੀਂ ਕਿਹਾ ਅਸੀਂ ਚਾਬੀ ਨਹੀਂ ਦੇਣੀ ਹੈਗੀ ਅਸੀਂ ਸਵੇਰੇ ਕਰ ਦਾਂਗੇ ਜਿੱਥੇ ਤੁਸੀਂ ਡੈਡੀ ਮੇਰੇ ਕਹਿੰਦੇ ਕਿ ਕਹੋਗੇ ਉੱਥੇ ਅਸੀਂ ਗੱਡੀ ਲਾ ਦਾਂਗੇ ਏ ਵੇ ਵੀ ਪਹਿਲਾਂ ਬਲਵੀਰ ਸਿੰਘ ਆਇਆ ਸਾਡੇ ਘਰ ਕਿ ਚਾਚਾ ਗੱਡੀ ਦੀ ਚਾਬੀ ਦੇ ਡੈਡੀ ਮੇਰੇ ਕਹਿੰਦੇ ਕਿ ਮੈਂ ਚਾਬੀ ਨਹੀਂ ਦੇਣੀ ਹੈਗੀ ਵੀ ਮੈਂ ਸਵੇਰੇ ਲਾ ਦੂੰਗਾ ਇਹ ਗਏ ਇਹ ਆਪਣੇ ਸਾਨੂੰ ਧਮਕੀ ਦੇ ਕੇ ਕਿ ਮੈਂ ਆਪਣੇ ਮੁੰਡੇ ਨੂੰ ਲੈ ਕੇ ਆਣਾ ਇਹ ਦੋਨੇ ਪਿਓ ਪੁੱਤ ਆਏ ਸਾਨੂੰ ਡਰਾਉਣ ਲਈ ਡੰਡੇ ਇਹਨਾਂ ਦੇ ਹੱਥ 'ਚ ਸੀ ਬੇਸਬਾਲ ਹਰ ਵੇਲੇ ਮੁੰਡੇ ਨੇ ਆਪਣੀ ਗੱਡੀ 'ਚ ਰੱਖਿਆ ਹੁੰਦਾ ਕੁਛ ਨਾ ਕੁਛ ਕਰਨ ਨੂੰ ਫਿਰ ਇਹਨਾਂ ਨੇ ਸਾਨੂੰ ਮੈਂ ਇਹਨਾਂ ਨੇ ਫਿਰ ਮੁੰਡੇ ਨੇ ਆ ਕੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਜੇ ਤੁਸੀਂ ਚਾਬੀ ਨਹੀਂ ਦੇਣੀ ਕੀ ਫਿਰ ਮੈਂ ਗੱਡੀ ਤੋੜ ਦੇਣੀ ਆ ਪਰ ਮੈਂ ਮੈਂ ਲੱਖ ਰੁਪਈਆ ਲਾ ਦੂੰਗਾ ਪਰ ਮੈਂ ਗੱਡੀ ਭੰਨ ਕੇ ਛੱਡਣੀ ਆ ਇਹਨੇ ਸਾਨੂੰ ਮੈਨੂੰ ਮੇਰੀ ਭੈਣ ਨੂੰ ਮੇਰੇ ਫਾਦਰ ਨੂੰ ਗੰਦੀਆਂ ਤੋਂ ਗੰਦੀਆਂ ਗਾਲਾਂ ਜਿਹੜੀਆਂ ਆਪਾਂ ਸੁਣ ਵੀ ਨਹੀਂ ਸਕਦੇ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਸਾਡਾ ਗਲੀ ਮੱਲੀ ਨੇ ਸਾਰਿਆਂ ਨੇ ਸੁਣੀਆਂ ਕਿੰਨੀਆਂ ਗੰਦੀਆਂ ਗਾਲਾਂ ਇਹ ਸਾਨੂੰ ਗਾਲਾਂ ਕੱਢਦਾ ਹੀ ਇੱਥੋਂ ਧਮਕਾ ਕੇ ਗਿਆ ਕਿ ਮੈਂ ਮਾਰ ਵੀ ਦੇਣੀ ਆ ਮੈਂ ਗੱਡੀ ਵੀ ਭੰਨ ਦੇਣੀ ਮੈਂ ਡੈਡੀ ਆਪਣੇ ਨੂੰ ਡਰਦੇ ਨੂੰ ਫੇਰ ਵੀ ਇਹ ਗਿਆ ਵੀ ਇਹਦਾ ਕੋਈ ਪਤਾ ਨਹੀਂ ਇਹਦਾ ਦਿਮਾਗ ਖਰਾਬ ਹੋਇਆ ਪਿਆ ਚਾਬੀ ਦੇ ਦਿਓ ਵੀ ਆਪਾਂ ਗੱਡੀ ਲੈ ਆਣੇ ਮੈਂ ਤੇ ਮੇਰੇ ਫਾਦਰ ਜਦੋਂ ਗੱਡੀ ਕਰਨ ਗਏ ਹਜੇ ਮੈਂ ਗੱਡੀ ਅਨਲੌਕ ਕੀਤੀ ਸੀ ਇਹਨੇ بیسਬਾਲ ਕੱਢਿਆ ਆਪਣੀ ਗੱਡੀ ਚੋਂ ਫਟਾਫਟ ਸਾਡੀ ਗੱਡੀ ਭੰਨ ਦਿੱਤੀ ਉਸ ਤੋਂ ਬਾਅਦ ਮੈਂ ਨਾ ਖੇਚ ਤੂਈ ਕੀਤੀ ਖੇਚ ਤੂ ਕਰਕੇ ਮੇਰੇ بیسਬਾਲ ਮਾਰਨ ਲੱਗਾ ਵਿੱਚ ਬੰਦਿਆਂ ਨੇ ਪਾ ਕੇ ਇਹਨੂੰ ਪਿੱਛੇ ਧੱਕਾ ਮਾਰ ਕੇ ਹਟਾਇਆ ਮੇਰੇ ਫਾਦਰ ਨੂੰ ਵੀ ਇਹਨੇ ਧੱਕਾ ਦਿੱਤਾ ਫਿਰ ਅਸੀਂ ਫੇਰ ਵੀ ਡਰ ਦੇ ਮਾਰੇ ਗੱਡੀ ਸਾਈਡ ਤੇ ਕੀਤੀ ਇਹਨੇ ਆਪਣੀ ਗੱਡੀ ਉਸ ਜਗ੍ਹਾ ਤੇ ਲਗਾ ਕੇ ਫਿਰ ਇਹ ਚਲਾ ਗਿਆ ਤੇ ਇਹ ਵੀ ਧਮਕੀ ਨਾਲ ਦੇ ਕੇ ਗਿਆ ਕਿ ਮੈਂ ਮਾਰ ਦੇਣਾ ਸਾਰਾ ਟੱਬਰ ਕਰਦਾ ਹੈ ਭਰਾ ਦੇਸ਼ ਦੀ ਸੇਵਾ ਕਰਦਾ ਹੈ ਦੂਸਰੇ ਵਾਸਤੇ ਤੁਸੀਂ ਕਰ ਚੱਕਲੇ ਹੋ ਪੁਲਿਸ ਵੀ ਕਿਉਂ ਨਹੀਂ ਸੁਣਵਾਈ ਕਰਦੇ ਕੀ ਕਾਰਨ ਹੈ ਪਤਾ ਨਹੀਂ ਸਰ ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ ਹੈ ਅਸੀਂ ਜਿੰਨੀ ਵਾਰੀ ਉਹਨਾਂ ਨੂੰ ਕਹਿੰਨੇ ਆ ਕਿ ਇਹਦੀ ਧਾਰਾ ਕੋਈ ਬੰਦੀ ਹੈ ਕਿ ਮੇਰੇ ਨਾਲ ਖੇਚਤੂ ਹੀ ਹੋਈ ਆ ਮੇਰੇ ਬੇਸਬਾਲ ਮਾਰਨ ਲੱਗਿਆ ਹੋ ਗਿਆ ਏਐਸਆਈ ਕਰਨੈਲ ਸਿੰਘ ਦਾ ਇਹ ਸਟੇਟਮੈਂਟ ਆਂਦੀ ਹੈ ਕਿ ਇਹਦੀ ਕੋਈ ਧਾਰਾ ਨਹੀਂ ਬੰਦੀ ਆ ਮਾਲ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ ਮਾਲ ਦਾ ਹੋਇਆ ਉਹ ਤੁਹਾਡੀ ਪਰਪਾਈ ਕਰਵਾ ਦੰਨੇ ਆ ਤੇ ਰਾਜੀਨਾਮਾ ਕਰਵਾ ਦੰਨੇ ਆ ਹੁਣ ਵੀ ਖਤਰਾ ਆਇਆ ਹਾਂਜੀ ਸਰ ਅਸੀਂ ਡਰ ਦੇ ਮਾਰੇ ਨਾ ਬੋਤਾ ਨਿਕਲਦੇ ਹਰ ਵੇਲੇ ਗੇਟ ਨੂੰ ਅਸੀਂ ਤਾਲਾ ਲਾ ਕੇ ਰੱਖਦੇ ਜਾਂ ਕੁੰਡਾ ਲਾ ਕੇ ਰੱਖਦੇ ਵੀ ਸਾਡੇ ਘਰ ਕੋਈ ਆ ਨਾ ਜਾਏ ਤਾਂ ਦੇ ਬ੍ਰਦਰ ਦੇ ਜਿਹੜਾ ਡਿਪਾਰਟਮੈਂਟ ਹੈ ਫੌਜ 'ਚ ਕੰਮ ਕਰਦੇ ਨੇ ਉਹਨਾਂ ਨੂੰ ਇੱਕ ਲੈਟਰ ਇਸ਼ੂ ਕੀਤਾ ਗਿਆ ਸੀ ਉਸ ਲੈਟਰ ਦਾ ਕੀ ਬਣਿਆ ਤੇ ਪ੍ਰਸ਼ਾਸਨ ਨਾਲ ਕੋਈ ਤੁਹਾਨੂੰ ਕਾਲ ਆਈ ਉਸੇ ਰਾਤ ਅਸੀਂ ਪਹਿਲਾਂ ਬ੍ਰਦਰ ਨੂੰ ਮੇਰੇ ਨੂੰ ਮੈਂ ਕਾਲ ਕੀਤੀ ਕਿਉਂਕਿ ਅਸੀਂ ਡਰਦੇ ਕੁਝ ਕਰ ਤਾਂ ਸਕਦੇ ਨੇ ਸੀ ਅਸੀਂ ਦੋ ਭੈਣਾਂ ਸੀਗੀਆਂ ਇੱਕ ਮੇਰੇ ਫਾਦਰ ਹੈ ਜਿਹੜੇ 슈ਗਰ ਦੇ ਪੇਸ਼ੈਂਟ ਆ ਬ੍ਰਦਰ ਮੇਰੇ ਨੇ ਡਰਦੇ ਨੇ ਫਟਾਫਟ ਆਪਣੇ ਸੀਨੀਅਰ ਨਾਲ ਗੱਲ ਕੀਤੀ ਜਲਦੀ ਤੋਂ ਜਲਦੀ ਛੁੱਟੀ ਦੀ ਮੰਗ ਕੀਤੀ ਮੇਰਾ ਬ੍ਰਦਰ ਇੱਕ ਹਫ਼ਤੇ ਦੀ ਐਮਰਜੈਂਸੀ ਛੁੱਟੀ ਵੀ ਆ ਗਿਆ ਤਾਂ ਉਧਰੋਂ ਨੇ ਫਿਰ ਉਹਦੇ ਆਫੀਸਰ ਨੇ ਉਹਨੂੰ ਇੱਕ ਦਿਨ ਬਾਅਦ ਕਾਲ ਕੀਤੀ ਕਿ ਕੀ ਗੱਲ ਹੋਈ ਜਦੋਂ ਨੇ ਸਾਰਾ ਇਰਵਾ ਦਿੱਤਾ ਕਿ ਜੋ ਕੁਝ ਵੀ ਹੋਇਆ ਸਾਡੇ ਘਰ ਵਿੱਚ ਉਹਦੇ ਅਫੀਸਰ ਨੇ ਕਿਹਾ ਕਿ ਤੂੰ ਕੋਈ ਕੋਈ ਐਕਸ਼ਨ ਨਹੀਂ ਲੈਣਾ ਅਸੀਂ ਇੱਥੋਂ ਆਰਮੀ ਤੋਂ ਲੈਟਰ ਕਢਵਾ ਦੰਨੇ ਆ ਬਟ ਉਸ ਲੈਟਰ ਦਾ ਹਜੇ ਤੱਕ ਇੱਥੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਪਹੁੰਚੀ ਨਹੀਂ ਪਹੁੰਚੀ ਸਾਨੂੰ ਇਹ ਵੀ ਨਹੀਂ ਕੁਝ ਵੀ ਪਤਾ ਹੈ ਬ੍ਰਦਰ ਮੇਰਾ ਇੱਕ ਹਫਤੇ ਦੀ ਛੁੱਟੀ ਕੱਟ ਕੇ ਚਲਾ ਗਿਆ ਬਟ ਉਹਨੇ ਕੋਈ ਇਦਾਂ ਦਾ ਨਹੀਂ ਆਪਣੇ ਹੱਥ ਚ ਕਾਨੂੰਨ ਲਿਆ ਜਿਸ ਦੇ ਆਧਾਰ ਤੇ ਕੀ ਉੱਤੇ ਕੋਈ ਕਾਰਵਾਈ ਕੀਤੀ ਜਾਵੇ ਜਿਹੜਾ ਉਹ ਲੈਟਰ ਹੈ ਕਿਹਨਾਂ ਕਿਹਨਾਂ ਨੂੰ ਇਸ਼ੂ ਕੀਤਾ ਗਿਆ ਸੀ ਇਹ ਲੈਟਰ ਐਸ ਡੀ ਐਮ ਨੂੰ ਸ ਕਲੈਕਟਰ ਅਫੀਸਰ ਆਈਜੀ ਅਫੀਸਰ ਐਸਪੀ ਅਫੀਸਰ ਐਸਐਚਓ ਹੁਸ਼ਾਰਪੁਰ ਐਸਐਚਓ ਮੇਟਿਆਣਾ ਹੁਸ਼ਾਰਪੁਰ ਪੁਲਿਸ ਸਟੇਸ਼ਨ ਮੇਟਿਆਣਾ ਡਿਸਟ੍ਰਿਕਟ ਸੈਨਿਕ ਵੈਲਫੇਅਰ ਅਫੀਸਰ ਨੂੰ ਸੰਬੋਧਨ ਹਾਂਜੀ ਸਰ ਇੱਕ ਰਾਜਪੁਰ ਭਾਈਆਂ ਦਾ ਮਾਮਲਾ ਹੈ ਜੋ ਕਿ ਇੱਕ ਗੱਡੀ ਗੱਡੀ ਕਰਨ ਨੂੰ ਲੈ ਕੇ ਲੜਾਈ ਹੋਈ ਆ ਇਹਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਤੇ ਇਹਦੇ ਉੱਤੇ ਐਫਆਈਆਰ ਕੋਈ ਵਗੈਰਾ ਦਰਜ ਕੀਤੀ ਗਈ ਕਿ ਨਹੀਂ ਇੱਕ ਦਰਖਾਸਤ ਆਈ ਸੀ ਅ ਰਾਜਪੁਰ ਭਾਈਆਂ ਦੀ ਇਹ ਗੱਡੀ ਖੜੀ ਕਰਨ ਦੇ ਚੱਕਰ ਚ ਆਪਸ ਵਿੱਚ ਉਲਝ ਗਏ ਸੀ ਵੀ ਦੋ ਦੋ ਤਰ੍ਹਾਂ ਤੇ ਉਹਦੇ ਵਿੱਚ ਕੀ ਹੋਇਆ ਕਿ ਦਰਖਾਸਤ ਮੇਰੇ ਕੋਲ ਆਈ ਮੈਂ ਦੋਨਾਂ ਤਰ੍ਹਾਂ ਨੂੰ ਬੁਲਾਇਆ ਤੇ ਕੋਈ ਗੱਲ ਉਹਨਾਂ ਦੀ ਸਿਰੇ ਨਹੀਂ ਚੜ ਸਕੀ ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ ਅਸੀਂ ਦਿਓ ਟਾਈਮ ਕਿ ਮੇਰਾ ਲੜਕਾ ਜਿਹੜਾ ਉਹ ਫੌਜ ਦੇ ਵਿੱਚ ਹੈਗਾ ਤੇ ਅਸੀਂ ਉਹਦੀ ਸਲਾਹ ਲੈ ਲੈਂਦੇ ਤੇ ਉਹਦੇ ਵਿੱਚ ਬੁਲਾਇਆ ਗਿਆ ਇਹਨਾਂ ਨੂੰ ਅੱਜ ਵੀ ਬੁਲਾਇਆ ਅੱਜ ਟਾਈਮ ਦਿੱਤਾ ਹੈ ਇਹਨਾਂ ਨੂੰ ਜੋ ਬੰਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਜਾ ਪਰ ਇੱਕ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਜਿਨ੍ਹਾਂ ਦੀ ਗੱਡੀ ਭੰਨੀ ਗਈ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲੜਕੇ ਦੀ ਜੋ ਕਿ ਮਿਲਟਰੀ ਵਿੱਚ ਜੌਬ ਕਰਦਾ ਹੈ ਉਹਦੇ ਨੂੰ ਇੱਕ ਲੈਟਰ ਭੇਜਿਆ ਗਿਆ ਸੀ ਜੋ ਕਿ ਸਾਰੇ ਮਹਿਕਮਿਆਂ ਨੂੰ ਸੰਬੰਧਿਤ ਪਰ ਉਹਦੇ ਵਿਹਾਵ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇੱਕ ਕਰਨਲ ਸਿੰਘ ਜੋ ਕਿ ਐਸਆਈ ਉਹ ਦਾਅਵਾ ਬਣਾ ਰਿਹਾ ਹੈ ਕਿ ਰਾਜੀਨਾਮਾ ਕਰ ਲੋ ਕਿੰਨੀ ਕਿ ਸਚਾਈ ਹੈ ਦੇਖੋ ਜੀ ਕੌਣ ਕਦੀ ਨਹੀਂ ਕਹਿੰਦੀ ਰਾਜੀ ਨਮਾ ਕਰੋ ਇਹ ਇੱਕ ਸਾਡੀ ਪ੍ਰਕਿਰਿਆ ਕਾਨੂੰਨੀ ਪ੍ਰਕਿਰਿਆ ਕਿ ਜੋ ਜੇ ਉਹ ਚਾਹੁੰਦੇ ਆ ਤਾਂ ਠੀਕ ਹੈ ਨਹੀਂ ਤਾਂ ਸਾਡੀ ਕੂਰ ਕਾਰਵਾਈ ਹਰ ਹਾਲਤ ਵਿੱਚ ਹੋਵੀਗੀ खैर ਉਹ ਦੇਖਣਾ ਹੋਵੇਗਾ ਕਿ ਆਖਰ ਪੀੜਤ ਪਰਿਵਾਰ ਨੂੰ ਹੁਣ ਕਦੋਂ ਇਨਸਾਫ ਮਿਲਦਾ ਕਿਉਂਕਿ ਲਗਾਤਾਰ ਇਨਸਾਫ ਦੀ ਮੰਗ ਵਾਸਤੇ ਇਹਨਾਂ ਦੇ ਵੱਲੋਂ ਥਾਣਿਆਂ ਦੇ ਗੇੜੇ ਵੀ ਮਾਰ ਰਹੇ ਜਾ ਰਹੇ ਨੇ ਬਿਅਰ